ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਾਇਮ ਆ ਸਿਹਤਾਂ ਜੀ?
ਹਾਂ, ਵਧੀਆ ਵੀਰੇ, ਠੀਕ ਠਾਕ ਆ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ ਆ ਵੀਰੇ। ਵੈਸੇ ਮੈਨੂੰ ਫੌਜੀ ਡਾਂਗੀਆਂ ਵੀ ਕਹਿੰਦੇ ਆ ਤੇ।
ਮਹਿੰਦਰ ਸਿੰਘ। ਫੌਜੀ ਜਾਣੀ ਨੌਕਰੀ ਕੀਤੀ ਆ ਤੁਸੀਂ ਫੌਜ ਦੀ?
ਹਾਂ, ਮੈਂ ਪਹਿਲਾਂ ਫੌਜ ਚ ਰਿਹਾ ਯਾਰ ਵੀਰੇ।
ਠੀਕ ਹੈ ਜੀ।
ਤੇ ਡਾਂਗੀਆਂ ਪਿੰਡ ਆ ਮੇਰਾ, ਹਾਂ।
ਡਾਂਗੀਆਂ ਪਿੰਡ ਆਪਣਾ? ਠੀਕ ਹੈ ਜੀ। ਤੇ ਫੌਜ ਚੋਂ ਰਿਟਾਇਰ ਹੋਏ ਆ ਕਿ ਵੈਸੇ?
ਰਿਟਾਇਰ ਆ ਵੀਰੇ, ਰਿਟਾਇਰ।
ਫੌਜੀ ਕਹਿੰਦੇ ਆ ਕਈ ਵਾਰੀ ਬੰਦੇ ਨੂੰ ਮਿੱਤਰੋ, ਊਂ ਵੀ ਫੌਜੀ ਕਹਿਣ ਲੱਗ ਜਾਂਦੇ ਆ।
ਨਹੀਂ, ਨਹੀਂ।
ਪਰ ਊਂ ਨਹੀਂ ਬਾਈ ਨੂੰ ਫੌਜੀ ਕਹਿੰਦੇ, ਬਾਈ ਫੌਜੀ ਆ। ਬਾਈ, ਕਿੰਨਾ ਟਾਈਮ ਨੌਕਰੀ ਕੀਤੀ ਤੁਸੀਂ?
ਮੈਂ ਯਾਰ 8 ਕੁ ਸਾਲ ਲਾਏ ਸੀਗੇ।
8 ਸਾਲ ਲਾਏ ਆ।
ਹਾਂ, ਉੱਥੇ ਨਾ ਹਾਦਸਾ ਹੋ ਗਿਆ ਸੀਗਾ ਮੇਰਾ।
ਅੱਛਾ ਜੀ।
ਨਿਗਾਹ ਚ ਮੰਨ ਲਓ ਲੱਗ ਗਿਆ ਸੀ ਬਰੂਦ, ਨਿਗਾਹ ਨੂੰ ਚਲੀ ਗਈ ਸੀ ਫਿਰ। ਹੁਣ ਇੱਕ ਅੱਖ ਤੋਂ ਥੋੜਾ ਹੀ ਦਿਖਦਾ, ਮੰਨ ਲਓ ਇੱਕ ਅੱਖ ਨਾਲ ਗੁਜ਼ਾਰਾ ਹੀ ਆ, ਇੱਕ ਤੋਂ ਦਿਖਦਾ ਨਹੀਂ ਹੈਗਾ।
ਠੀਕ ਹੈ ਜੀ। ਜਾਣੀ ਇੱਕ ਅੱਖ ਨਾਲ ਪੂਰਾ ਦੀਂਹਦਾ ਵਾ ਜਾਣੀ।
ਹਾਂ, ਟਾਈਮ।
ਤੇ ਉਹ ਤੋਂ ਮਿਲਦੀ ਹੈ ਤੁਹਾਨੂੰ ਪੈਨਸ਼ਨ?
ਹਾਂ ਬਾਈ, ਟਾਈਮ ਪਾਸ ਗੁਜ਼ਾਰਾ ਬਸ।
ਠੀਕ ਹੈ ਜੀ। ਤੇ ਕਿੰਨੇ ਕਿੰਨੇ ਕੁ ਜਾਨਵਰ ਰੱਖੇ ਆ ਬਾਈ ਫਿਰ? ਇਹ ਸ਼ੌਂਕ ਇਹਦਾ ਜਾਨਵਰਾਂ ਦਾ ਕਿਵੇਂ ਪੈ ਗਿਆ ਤੈਨੂੰ?
ਜਾਨਵਰ ਯਾਰ ਪਹਿਲਾਂ ਆਏਂ ਸੀ ਵੀਰੇ, ਆਪਣੇ ਨਾ ਮੇਰੇ ਚਾਚਾ ਜੀ ਹੁੰਦੇ ਸੀਗੇ।
ਹਾਂਜੀ।
ਇਹ ਆ ਦੁੱਧ ਵਾਲੇ ਬੰਦੇ ਜਿਵੇਂ ਸਾਰੇ ਤਕਰੀਬਨ ਜਾਣਦੇ ਹੀ ਆ।
ਅੱਛਾ ਜੀ।
ਤੇ ਉਹ ਚਾਰ ਦਿੰਦੇ ਸੀ ਬੱਕਰੀਆਂ।
ਹਾਂਜੀ।
ਮੰਨ ਲਓ ਮੇਰੇ ਕੋਲ ਵੀ ਰੱਖੀਆਂ ਹੁੰਦੀਆਂ ਸੀ।
ਅੱਛਾ ਜੀ।
ਦੋ ਤਿੰਨ ਕੁ ਮੰਨ ਲਓ ਛੋਟੇ ਹੁੰਦਿਆਂ ਦੀਆਂ ਜਿੱਦਾਂ।
ਠੀਕ ਹੈ ਜੀ।
ਛੋਟੇ ਹੁੰਦੇ ਸੀਗੇ।
ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ ਚਾਚਾ ਜੀ ਚੜ੍ਹਾਈ ਕਰ ਗਏ, ਫਿਰ ਅਸੀਂ ਭਰਤੀ ਭੁਰਤੀ ਹੋ ਗਏ ਫੌਜ ਚ, ਮਤਲਬ ਵੱਡਾ ਬ੍ਰਦਰ ਵੀ ਫੌਜ ਚ ਭਰਤੀ ਹੋ ਗਿਆ।
ਅੱਛਾ ਜੀ।
ਤੇ ਮਤਲਬ ਪਸ਼ੂ ਛੱਡ ਤੇ ਫਿਰ।
ਠੀਕ ਹੈ ਜੀ।
ਤੇ ਹੁਣ ਮੰਨ ਲਓ ਮੈਂ ਦੁਬਾਰੇ ਆਇਆ ਪਿੰਡ।
ਹਾਂਜੀ।
ਤਾਂ ਮੰਨ ਲਓ ਇਹਨਾਂ ਕੋਲੇ ਮੰਨ ਲਓ ਬਹਿਣੀ ਉੱਠਣੀ ਸੀ ਬੰਦਿਆਂ ਨਾਲ, ਤੇ ਮੰਨ ਲਓ ਫੇਰ ਸ਼ੌਕ ਜਾਗਿਆ।
ਅੱਛਾ ਜੀ।
ਤੇ ਫਿਰ ਮੈਂ ਦੋ ਬੀਟਲ ਪੱਠਾਂ ਲਿਆਇਆ।
ਠੀਕ ਹੈ ਜੀ।
ਤੇ ਪਾਲੀਆਂ, ਇੱਕ ਲਾਲ ਰੰਗ ਦੀ ਪੱਠ ਸੀ ਮੇਰੇ ਕੋਲ ਪਹਿਲਾਂ।
ਹਾਂਜੀ।
ਤੇ ਉਹ ਪਾਲੀ ਮੈਂ।
ਅੱਛਾ ਜੀ।
ਤੇ ਸਾਲ ਭਰ ਰੱਖੀ।
ਠੀਕ ਆ, ਕਰ ਲਓ ਇਹਨੂੰ ਉਰੇ ਨੂੰ, ਕੋਈ ਨਾ।
ਆ ਜਾ ਉਰੇ ਨੂੰ ਜਾ ਪੁੱਤ।
2 ਕੁ ਸਾਲ ਕਿਵੇਂ ਕਿ ਦੱਸਦੇ ਸੀਗੇ?
ਮੰਨ ਲਓ 2 ਸਾਲ ਦੇ ਵਿੱਚ ਉਹਨੇ ਮੈਨੂੰ ਸੂਆ ਦੇ ਦਿੱਤਾ ਵੀਰੇ ਇੱਕ ਪੱਠ ਨੇ।
ਹਾਂਜੀ।
ਤੇ ਜਿੱਥੋਂ ਤੱਕ ਇਹਨਾਂ ਦੀ ਸਾਂਭ ਸੰਭਾਲ ਦੀ ਗੱਲ ਆ ਯਾਰ ਭਰਾ, ਇਹ ਕੋਈ ਬਾਹਲਾ ਨਹੀਂ ਸਾਂਭਣਾ ਬਹੁਤ ਔਖਾ।
ਹਾਂਜੀ। ਠੀਕ ਹੈ ਜੀ।
ਇਹ ਤਾਂ ਬਸ ਇੱਕ ਆਪਣੇ ਕੁੱਤੇ ਜਿੰਨੀ ਜਗ੍ਹਾ ਰੋਕਦਾ, ਜਿੱਥੇ ਮਰਜ਼ੀ ਬੰਨ੍ਹ ਲਓ, ਜਿੱਥੇ ਮਰਜ਼ੀ ਖੜਾ ਲਓ।
ਸਹੀ ਹੈ।
ਖੜ ਜੂਗਾ।
ਇਹ ਕੀ ਸਾਂਭ ਸੰਭਾਲ ਇਹਦੀ ਤੁਸੀਂ ਕਿਵੇਂ ਕਰਦੇ ਆ? ਬਾਹਰ ਲੈ ਕੇ ਜਾਂਦੇ ਆ ਕਿ?
ਇਹ ਮੰਨ ਲਓ ਜਿੱਦਾਂ ਵੀਰੇ ਮੇਰੇ ਕੋਲੇ ਹੁਣ ਮੱਕੀ, ਛੋਲਿਆਂ ਦਾ ਛਿਲਕਾ, ਕਣਕ, ਤੇ ਵਿੱਚ ਸਾਬਤਾ ਥੋੜਾ ਜਿਹਾ ਤਾਰਾ ਮੀਰਾ, ਪਾ ਕੇ ਰਲਾ ਕੇ ਦਾਣਾ ਬਣਾ ਕੇ ਰੱਖਿਆ ਵਾ।
ਹਾਂਜੀ। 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 ਅੱਛਾ ਜੀ।
ਉਹ ਸਵੇਰੇ ਮੰਨ ਲਓ ਜਿਵੇਂ ਇੱਕ ਪਸ਼ੂ ਨੂੰ ਮੰਨ ਲਓ ਜਿਵੇਂ ਅੱਧਾ ਕਿਲੋ ਰਾਸ਼ਨ, ਜਾਂ 500-700 ਗ੍ਰਾਮ ਜਾਂ ਜਿੰਨਾ ਵੀ ਹੈ ਆਪਦੇ ਕੋਲ ਮੰਨ ਲਓ ਪਹੁੰਚ, ਓਨਾ ਕੁ ਇਹਨੂੰ ਤੁਸੀਂ ਪਾ ਸਕਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਪਾ ਕੇ ਇਹਨੂੰ 2-4 ਘੰਟੇ ਪਾਣੀ ਨਾ ਪਿਲਾਓ।
ਅੱਛਾ, ਪਾਣੀ ਵੀ ਜਾਣੀ ਪਿਆਉਣਾ ਨਹੀਂ ਚਾਹੀਦਾ ਇਹਨੂੰ।
ਜੇਕਰ ਇਹਨੂੰ ਆਪਾਂ ਨਾਲ ਹੀ ਪਾਣੀ ਦਿੰਦੇ ਆ ਨਾ ਵੀਰੇ, ਮੰਨ ਲਓ ਜਿੱਦਾਂ ਕਣਕ ਮੱਕੀ ਖਵਾਤੀ, ਇਹਨੂੰ ਨਾਲ ਹੀ ਪਾਣੀ ਦਿੱਤਾ, ਫਿਰ ਇਹਨੂੰ ਫਰੇਵਾ ਹੋ ਜਾਣਾ।
ਹਾਂਜੀ। ਅੱਛਾ ਜੀ।
ਫਰੇਵਾ ਹੋ ਕੇ ਪਸ਼ੂ ਫਿਰ ਮਰਨ ਦਾ ਡਰ ਰਹਿੰਦਾ।
ਓਕੇ।
ਤੇ ਫਿਰ
ਇਹ ਗੱਲਾਂ ਦਾ ਖਾਸ ਖਿਆਲ ਰੱਖਣਾ ਪੈਂਦਾ ਜਿਹੜੇ ਬੰਦੇ ਨੇ ਮੰਨ ਲਓ ਵੀ ਨਵੇਂ ਬੰਦੇ ਨੇ ਰੱਖਣਾ ਜਾਨਵਰ।
ਪਸ਼ੂ ਰੱਖਣਾ ਵੀਰੇ।
ਸਹੀ ਹੈ।
ਉਹ ਚੀਜ਼ਾਂ ਦਾ ਮੰਨ ਲਓ ਜੇ ਖੁਰਾਕ ਪਾਉਣੀ, ਥੋੜਾ ਢੰਗ ਤਰੀਕੇ ਨਾਲ ਪਾਉਣੀ ਇਹਨੂੰ।
ਠੀਕ ਹੈ ਜੀ।
ਜੇ ਮੰਨ ਲਓ ਆਪਾਂ ਉਵੇਂ ਪਾਉਣੇ ਆ, ਨਾਲ ਹੀ ਪਾਣੀ ਦਿੰਨੇ ਆ, ਹਾਂਜੀ। ਤਾਂ ਫਿਰ ਪਸ਼ੂ ਮੰਨ ਲਓ ਫਰੇਵਾ ਹੋ ਕੇ ਮਰ ਵੀ ਸਕਦਾ, ਪਸ਼ੂ ਮਰੂਗਾ ਹੀ।
ਅੱਛਾ ਜੀ।
ਤੇ ਜੇ ਇਹਨੂੰ ਆਪਾਂ ਲੇਟ ਪਾਣੀ ਪਿਆਉਣੇ ਆ, ਗਾਲਾ ਕਰ ਲੈਂਦਾ ਪਸ਼ੂ, ਹਾਂਜੀ। ਉਸ ਤੋਂ ਬਾਅਦ ਚ ਹਾਜ਼ਮ ਕਰਦਾ, ਫਿਰ ਇਹਨੂੰ ਪਾਣੀ ਪਿਆਓ, ਪਾਣੀ ਵੀ ਰੱਜ ਕੇ ਪੀਊਗਾ ਔਰ ਪਸ਼ੂ ਤੰਦਰੁਸਤ ਵੀ ਰਹੂਗਾ।
ਸਹੀ ਹੈ ਜੀ।
ਤੇ ਬਾਕੀ ਬਾਈ ਇਹਨਾਂ ਨੂੰ ਮਤਲਬ ਜਿੱਦਾਂ ਹੁਣ ਰੁੱਤ ਵਧੀਆ ਵਾ, ਡੇਗ ਡੂਗ ਖਾਣ ਵਾਲੀ ਆ ਹੁਣ।
ਹਾਂਜੀ।
ਇਹਨਾਂ ਨੂੰ ਰੁੱਤ ਦੇ ਮੁਤਾਬਕ ਉਹੋ ਜਿਹੀ ਕੋਈ ਚੀਜ਼ ਪਾਉਣੀ ਚਾਹੀਦੀ ਆ।
ਅੱਛਾ।
ਜੇ ਮੰਨ ਲਓ ਆਪਾਂ ਉਹਨਾਂ ਨੂੰ ਬੇਲੋੜੀ ਚੀਜ਼, ਮੰਨ ਲਓ ਉਹੋ ਜਿਹੀ ਚੀਜ਼ ਖਵਾਉਣੇ ਆ, ਤਾਂ ਫਿਰ ਇਹਨਾਂ ਨੂੰ ਮੋਕ ਮਾਕ ਹੋਰ ਬਿਮਾਰੀਆਂ ਮੰਨ ਲਓ।
ਮੋਕ ਇਹਨਾਂ ਨੂੰ ਲੱਗ ਜਾਂਦੀ ਹੈ? ਮੈਂ ਤਾਂ ਆਖਿਆ ਵੀ ਮੈਂ ਤਾਂ ਨਹੀਂ ਦੇਖੇ, ਮੈਂ ਤਾਂ ਗੋਲ ਫੁੱਲ ਮੀਂਗਣਾ ਹੀ ਕਰਦੀਆਂ ਦੇਖੀਆਂ
ਨਹੀਂ ਲੱਗ। ਨਹੀਂ ਲੱਗ ਜਾਂਦੀ ਵੀਰੇ ਮੋਕ।
ਕੋਈ ਐਂ
ਬਾਹਲਾ ਕੱਚਾ ਪੱਠਾ ਪੁੱਠਾ ਖਾ ਗਏ ਪਸ਼ੂ।
ਹਾਂਜੀ।
ਜਾਂ ਕੋਈ ਜ਼ਿਆਦਾ ਚੀਜ਼ ਐਟ ਸਾਈਡ ਵਗੈਰਾ, ਉਹੋ ਜਿਹੀ ਕੋਈ ਚੀਜ਼ ਖਾ ਗਏ ਜ਼ਿਆਦਾ।
ਠੀਕ ਹੈ।
ਫਰੂਤੀ ਚੀਜ਼ ਖਾ ਗਏ ਜਿਵੇਂ।
ਸਹੀ ਹੈ।
ਜਿਵੇਂ ਹੁਣ ਤੂਤ ਹੀ ਆ, ਤੂਤ ਹਜੇ ਖਵਾਉਣ ਵਾਲੀ ਚੀਜ਼ ਨਹੀਂ।
ਅੱਛਾ, ਤੂਤ ਮੰਨ ਲਓ ਵੀ ਜੇ ਤੁਰੇ ਫਿਰਦੇ ਖਾ ਗਏ।
ਹਾਂ, ਜੇ ਜ਼ਿਆਦਾ ਖਾ ਗਏ ਮੰਨ ਲਓ।
ਅੱਛਾ, ਜ਼ਿਆਦੇ ਖਾ ਗਏ।
ਮੰਨ ਲਓ ਗਰਮ ਆ ਉਹ, ਜਿਵੇਂ ਹੁਣ ਆਹ ਬੋਹੜ ਪਿੱਪਲ ਆ, ਇਹ ਵੀ ਗੂੜ੍ਹੇ ਸਿਆਲਾਂ ਦੇ ਵਿੱਚ ਪਾਏ ਜਾਂਦੇ ਆ, ਜਿਵੇਂ ਗਰਮੀ, ਉਹ ਗਰਮ ਚੀਜ਼ ਆ।
ਅੱਛਾ।
ਇਹ ਉਦੋਂ ਪਾਈ ਜਾਂਦੀ ਆ।
ਸਹੀ ਆ।
ਉਹ ਪਸ਼ੂ ਨੂੰ ਸਹੀ ਰਹਿੰਦੀ, ਨਾਲ ਠੰਡ ਤੋਂ ਬਚਦਾ ਇਹ ਪਸ਼ੂ।
ਠੀਕ ਹੈ ਜੀ।
ਤੇ ਮੰਨ ਲਓ ਵੀ
ਜਾਣੀ ਇਹ ਬੋਹੜ ਤੇ ਪਿੱਪਲ ਗਰਮ ਆ ਇਹਨਾਂ ਵਾਸਤੇ।
ਹਾਂ, ਇਹਨਾਂ ਵਾਸਤੇ ਬਹੁਤ ਗਰਮ ਚੀਜ਼ ਆ ਉਹ। ਇਹਨਾਂ ਨੂੰ ਮੰਨ ਲਓ ਜਿਵੇਂ ਆਹ ਖੁਰਾਕ ਆ, ਖੁਰਾਕ ਦੇ ਨਾਲ ਫਿਰ ਪਸ਼ੂ ਦਾ ਵੀਰੇ ਬਣਤਰ ਆ ਜਿਹੜੀ ਤੁਸੀਂ ਵੱਖਰੀ ਹੀ ਦੇਖੋਗੇ।
ਸਹੀ ਹੈ ਜੀ, ਸੋਹਣਾ ਬਣ ਜਾਂਦਾ ਜਾਨਵਰ।
ਹਾਂ, ਮੈਂ ਕਹਿੰਦਾ ਨਿਖਾਰ ਆਊਗਾ ਪਸ਼ੂ ਤੇ ਵੱਖਰੇ ਤਰ੍ਹਾਂ ਦਾ ਆਊਗਾ।
ਕਿੰਨੇ ਜਾਨਵਰ ਆ ਤੁਹਾਡੇ ਕੋਲ ਘਰੇ ਰੱਖੇ?
ਮੇਰੇ ਕੋਲ ਵੀਰੇ ਹੁਣ ਫਿਲਹਾਲ ਜਾਨਵਰ ਤਿੰਨ ਆ।
ਅੱਛਾ ਜੀ।
ਹਾਂ, ਮੇਰੇ ਕੋਲ ਪਹਿਲਾਂ ਇੱਕ ਸੀ ਪੱਠ।
ਹਾਂਜੀ।
ਇੱਕ ਤੋਂ ਬਾਅਦ ਮੰਨ ਲਓ ਹੁਣ ਤਿੰਨ ਆ ਮੇਰੇ ਕੋਲ।
ਅੱਛਾ ਜੀ।
ਪਿਓਰ ਬੀਟਲ ਆ, ਪੂਰੀ ਟੌਪ ਨਸਲ ਆ ਮੇਰੇ ਕੋਲ।
ਠੀਕ ਹੈ ਜੀ।
ਤੇ ਮੈਂ ਮੰਨ ਲਓ ਜਿੱਦਾਂ ਸਵੇਰੇ ਇਹਨਾਂ ਨੂੰ ਦਾਣਾ ਪਾ ਦੇਣਾ, ਪਾ ਕੇ ਉਦੋਂ ਬਾਅਦ ਦੇ ਵਿੱਚ ਆਰਾਮ ਨਾਲ ਬੈਠੀਆਂ ਤੇ ਸ਼ਾਮ ਦੇ ਟਾਈਮ ਮੰਨ ਲਓ ਜਦੋਂ ਚਾਹ ਪਾਣੀ ਪੀ ਕੇ ਆਪਦਾ 4 ਕੁ ਵਜੇ ਦੇ ਕਰੀਬ।
ਅੱਛਾ।
ਤੇ ਇਹਨਾਂ ਨੂੰ ਬਾਹਰ ਲੈ ਆਉਣਾ। ਮੰਨ ਲਓ ਬਾਹਰ ਇਹ ਪਸ਼ੂ ਨੂੰ ਛੱਡਣਾ ਜ਼ਰੂਰੀ ਆ।
ਅੱਛਾ, ਛੱਡਣਾ ਜ਼ਰੂਰੀ ਹੈ। ਜੇ ਬੰਦੇ ਨੇ ਮੰਨ ਲਾ ਵੀ ਛੱਡਣ ਵਾਲਾ ਬੰਦਾ ਹੈ ਨਹੀਂਗਾ।
ਹਾਂ, ਤੇ ਉਹ ਮੈਂ ਘਰੇ ਮੰਨ ਲਓ ਆਪਾਂ ਸਾਂਭ ਸੰਭਾਲ ਕਰ ਸਕਦੇ ਆ, ਪਰ ਫਿਰ ਇਹ ਜਾਨਵਰ 'ਚ ਕਮੀਆਂ ਆਉਂਦੀਆਂ ਘਰੇ ਖੜਨ ਨਾਲ। ਕਮੀਆਂ ਕੀ ਆਉਂਦੀਆਂ, ਜਿੱਦਾਂ ਇਹ ਕੱਦ ਕਾਠ ਇਹਨਾਂ ਦਾ ਰੁਕ ਜਾਂਦਾ।
ਅੱਛਾ, ਕੱਦ ਰੁਕ ਜਾਣਾ।
ਕਰਨਗੇ, ਹਾਂ।
ਸਹੀ ਆ।
ਤੇ ਮੰਨ ਲਓ ਪਸ਼ੂ ਨੇ ਉਵੇਂ ਫੁਰਨਾ ਨਹੀਂ, ਰਾਜੀ ਨਹੀਂ ਹੋਣਾ।
ਸਹੀ ਆ।
ਇਹ ਜਾਨਵਰ ਮੰਨ ਲਓ ਇਹ ਜਿਵੇਂ ਆਪਾਂ ਕਹਿ ਲਈਏ ਵੀ ਇੱਕ ਵੈਦ, ਇਹ ਵੈਦ ਆ, ਇਹਨੇ ਤਰ੍ਹਾਂ ਤਰ੍ਹਾਂ ਦੀ ਚੀਜ਼ ਖਾਣੀ ਬਾਹਰ।
ਸਹੀ ਆ।
ਮੰਨ ਲਓ ਆਪਣੇ ਮਰੀਜ਼ਾਂ ਦੇ ਸੈੱਲ ਸੁੱਲ ਘਟ ਜਾਂਦੇ ਲੋਕਾਂ ਦੇ।
ਹਾਂਜੀ।
ਉਹ ਚੀਜ਼ ਨੂੰ ਇਹ
ਇਹ ਤਾਂ ਹਰੇਕ ਬੰਦੇ ਨੂੰ ਇਹ ਚੀਜ਼ ਪਤਾ ਵਾ ਵੀ ਜੇ ਸੈੱਲ ਘਟਦੇ ਆ ਤੇ ਬੱਕਰੀ ਦਾ ਦੁੱਧ ਪੀਓ ਤੇ ਦਵਾਈ ਦੀ ਵੀ ਲੋੜ ਨਹੀਂ ਪੈਂਦੀ।
ਇਹ ਦਵਾਈ ਆ ਇਹ ਇੱਕ ਬਸ।
ਬਈ ਐ ਨਹੀਂਗਾ ਵੀ ਦਵਾਈ ਦੀ ਲੋੜ ਪੈ ਜੂਗੀ।
ਹਾਂ। ਤੇ ਜਿੱਥੋਂ ਤੱਕ ਵੀਰੇ ਇਹਦੀ ਆਮਦਨ ਦੀ ਗੱਲ ਆ।
ਹਾਂਜੀ।
ਵੀ ਮੰਨ ਲਓ ਆਮਦਨ ਇਹ ਮੰਨ ਲਓ ਡੇਲੀ 1 ਕਿੱਲੇ ਤੇ ਬੱਕਰੀ ਖੜੀ, ਜੇ ਨਹੀਂ ਸੂਈ ਵੀ ਉਹ ਤਾਂ ਪੱਠ ਹੀ ਆ, ਤਾਂ ਉਹ 50 ਕੁ ਰੁਪਏ ਡੇਲੀ ਕਿੱਲੇ ਤੇ ਖੜੀ ਵੱਧਦੀ ਆ।
ਅੱਛਾ, ਵੱਧਦੀ ਆ।
ਹਾਂ, ਤੇ ਜੇ ਉਹ ਮੰਨ ਲਓ ਵੀ ਡੇਲੀ ਉਹਦੀ ਮੰਨ ਲਓ ਇੱਕ ਇਨਕਮ ਆਪਾਂ ਨੂੰ 50 ਰੁਪਏ, ਜੇ ਉਹ ਸੂਈ ਆ, ਦੋ ਬੱਚੇ ਆ ਉਹਦੇ ਮਗਰ।
ਖਾਂਦੀ ਕਿੰਨਾ ਹੋਊਗੀ? ਮੰਨ ਲਓ ਖਾਂਦੀ ਕਿੰਨਾ ਹੋਊਗੀ ਇਹ?
ਖਾਣਾ ਵੀਰੇ ਇਹਨੇ ਖਾਣਾ ਯਾਰ ਕੀ ਐ ਇਹਨੇ।
ਅੱਛਾ।
ਖਾਣਾ ਤਾਂ ਇਹਨੂੰ ਬਸ ਜੋ ਮਰਜ਼ੀ ਤੁਸੀਂ, ਜੇ ਆ ਬਾਹਰ ਆ ਗਏ ਹੁਣ, ਇਹਨਾਂ ਨੇ ਜੋ ਆਪਦਾ ਮਤਲਬ ਜੋਗਾ ਲੋੜ ਦੀ ਚੀਜ਼ ਆ, ਓਨਾ ਕੁ ਇਹਨਾਂ ਨੇ ਖਾ ਲੈਣਾ ਬਸ।
ਸਹੀ ਹੈ ਜੀ।
ਪਰਸਨਲੀ ਆਪਦਾ ਕੋਈ ਪਾਉਣਾ, ਜਿੱਦਾਂ ਖੁਰਾਕ ਪਾਉਣੀ ਆ, ਉਹ ਫਿਰ ਆਪਦੀ ਪਰਸਨਲੀ ਤੁਸੀਂ ਪਾ ਸਕਦੇ ਆ।
ਹਾਂਜੀ, ਠੀਕ ਹੈ ਜੀ।
ਠੀਕ ਆ, ਉਹਦੇ ਨਾਲ ਫਿਰ ਤੁਹਾਨੂੰ ਉਹੋ ਜਿਹੀ ਮੰਨ ਲਓ ਪ੍ਰੋਫਿਟ।
ਮੰਨ ਲਓ ਵੀ ਇਹਦਾ ਦਾਣਾ ਦੂਣਾ ਵੀ ਆਉਂਦਾ ਵਾ, ਇਹ ਨਹੀਂਗਾ ਵੀ ਦਾਣਾ ਨਹੀਂ ਆਉਂਦਾਗਾ।
ਇਹਨਾਂ ਵਾਸਤੇ ਯਾਰ ਜਿਵੇਂ ਹੁਣ ਸਰਦੀ ਦੇ ਵਿੱਚ ਆਹ ਆਪਣਾ ਮੂੰਗੀ ਦਾ ਭੋਹ ਰੱਖਦੇ ਜਿਵੇਂ ਅਸੀਂ ਥੋੜਾ ਬਹੁਤਾ।
ਅੱਛਾ ਜੀ।
ਮੰਨ ਲਓ ਸਿਆਲਾਂ 'ਚ ਉਹ ਪਾਉਣੇ ਆ। ਫਿਰ ਜਾਂ ਜਿਵੇਂ ਆਹ ਆਪਣਾ ਹੋ ਗਿਆ ਗਵਾਰੇ ਦਾ ਭੋਹ ਹੋ ਗਿਆ, ਜਾਂ ਆਪਣਾ ਗਵਾਰੇ ਦੇ ਭੋਹ ਤੋਂ ਬਿਨਾ ਮੂੰਗਫਲੀ ਦਾ ਭੋਹ ਵੀ ਪਾਉਂਦੇ ਆ।
ਅੱਛਾ, ਮੰਨ ਲਓ ਵੀ ਜਿਵੇਂ ਘੋੜੀ ਪਾਲਦੀ ਆ, ਉਹੀ ਚੀਜ਼ ਆ, ਇਹ ਨਹੀਂ ਵੀ ਘੋੜੀਆਂ ਵਾਲਾ ਸਿਸਟਮ ਹੀ ਆ ਇਹਦਾ।
ਹਾਂ, ਘੋੜੀਆਂ ਵਾਲਾ ਸਿਸਟਮ ਆ।
ਲਓ ਵੀ ਮਿੱਤਰੋ, ਆਮ ਬੰਦਾ ਵੀ ਰੱਖ ਸਕਦਾ ਵਾ ਇਹ, ਕੋਈ ਐ ਔਖੀ ਗੱਲ ਨਹੀਂਗੀ, ਨਾਰਮਲ ਚੀਜ਼ਾਂ ਹੀ ਆ। ਜਿਵੇਂ ਮੰਨ ਲਓ ਵੀ ਘੋੜੀ ਰੱਖਣੀ ਆ, ਬੰਦੇ ਕਹਿ ਦਿੰਦੇ ਵੀ ਔਖੀ ਆ ਬਈ ਘੋੜੀ ਰੱਖਣੀ, ਬਈ ਜਿਹਦੇ ਰੱਖੀ ਆ ਉਹ ਕਹਿੰਦਾ ਬਈ ਨਹੀਂ ਕੋਈ ਚੱਕਰ ਨਹੀਂਗਾ, ਔਖੀ ਵਾਲੀ ਕੋਈ ਗੱਲ ਨਹੀਂ, ਨਾਰਮਲ ਗੱਲ ਹੀ ਆ। ਜਿਵੇਂ ਮੰਨ ਲਓ ਗਾਂ ਮੱਝ ਰੱਖੀ ਹੁੰਦੀ ਆ ਆਪਣੇ, ਉਵੇਂ ਹੀ ਪਾਲਣੇ ਆ ਇਹ ਜਾਨਵਰ, ਕਿਉਂਕਿ ਉੱਥੇ ਬੰਦੇ ਦਾ ਹੱਥ ਟਿਕ ਜਾਂਦਾ ਵਾ, ਓਨੀ ਕੁ ਚੀਜ਼ ਪਾਉਣੀ। ਜੇ ਕਿਸੇ ਦੇ ਮੰਨ ਲਓ ਵੀ ਪਸ਼ੂ ਰੱਖਣਾ ਵਾ ਨਵਾਂ ਬੰਦੇ ਨੇ, ਉਹ ਵੀ ਹੁਣ ਮੰਨ ਲਓ ਵੀ ਹੱਥ ਹੀ ਟਿਕਿਆ ਹੁੰਦਾ ਵਾ ਸਾਂਭ ਸੰਭਾਲ ਤੇ।
ਹਾਂ ਵੀਰੇ, ਫਿਰ ਉਹੋ ਜਿਹਾ ਹੀ ਮੰਨ ਲਓ ਯਾਰ, ਇਹ ਕਹਿਣਾ ਹੁਣ ਸੋਚਿਆ ਜਾਵੇ ਤਾਂ ਜਾਨਵਰ ਵੀ ਬੰਦੇ ਨਾਲੋਂ ਕਈ ਗੁਣਾ ਜ਼ਿਆਦਾ ਸਿਆਣਾ ਵੀਰੇ।
ਸਹੀ ਹੈ।
ਹੁਣ ਮੇਰੇ ਕੋਲੇ ਤਿੰਨ ਜਾਨਵਰ ਆ।
ਅੱਛਾ ਜੀ।
ਮੈਂ ਸ਼ਾਮ ਨੂੰ ਮੰਨ ਲਓ ਰਾਤ ਨੂੰ ਖਾਣਾ ਖੁਣਾ ਤਾਂ ਰੋਟੀ ਪਾਣੀ ਖਾ ਕੇ, ਉਸ ਤੋਂ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਮੰਨ ਲਓ ਇੱਕ ਨੂੰ ਫੜਨਾ, ਤੇ ਰੱਸੀ ਦੇ ਨਾਲ ਦੋ ਖੁੱਲੀਆਂ ਛੱਡ ਲੈਣੀਆਂ ਤੇ ਬਾਹਰ ਲੈ ਜਾਣਾ, ਉਹਨਾਂ ਨੇ ਪਿਸ਼ਾਬ ਕਰ ਲੈਣਾ, ਮੀਂਗਣਾ ਕਰ ਲੈਣਾ।
ਹਾਂਜੀ, ਹਾਂਜੀ,
ਫਿਰ ਮੇਰੇ ਮੈਟ ਰੱਖੇ ਵੇ ਆ।
ਅੱਛਾ ਜੀ।
ਮੈਟ ਛੱਡ ਦੇਣੇ ਆ।
ਹਾਂਜੀ।
ਤੇ ਕੂਲਰ ਲਾ ਦੇਣਾ ਤੇ ਸਾਰੀ ਰਾਤ ਆਰਾਮ ਨਾਲ ਬੈਠੇ ਰਹਿਣਾ, ਨਾ ਪਿਸ਼ਾਬ ਨਾ ਮੀਂਗਣ ਕਰਨਾ ਨਹੀਂ।
ਠੀਕ ਹੈ ਜੀ।
ਸਵੇਰੇ ਸੁਬਾਹ ਜਦੋਂ ਮੈਂ ਬਾਹਰ ਕੱਢੂੰਗਾ, ਦਾਣਾ ਪਾਉਂਗਾ, ਉਦੋਂ ਹੀ ਪਿਸ਼ਾਬ ਕਰਨਾ, ਉਦੋਂ ਹੀ ਮੀਂਗਣਾ ਕਰਨੀ ਆ।
ਹਾਂਜੀ, ਠੀਕ ਹੈ।
ਵੀ ਜਾਨਵਰ ਇੱਕ ਇਨਸਾਨ ਨਾਲ ਵੀ ਕਈ ਗੁਣਾ ਜ਼ਿਆਦਾ ਸਿਆਣਾ, ਜੇਕਰ ਬੰਦਾ ਉਹਨੂੰ ਪੜ੍ਹਨ ਵਾਲਾ ਹੋਵੇ।
ਸਹੀ ਹੈ ਜੀ, ਕਿਉਂਕਿ ਮਾੜਾ ਮੋਟਾ ਇਹਨਾਂ ਨੂੰ ਸਿਖਾਇਆ ਵੀ ਜਾਂਦਾ, ਇਹ ਨਹੀਂ ਵੀ ਬਿਨਾਂ ਟਾਈਮੋਂ ਹੀ ਛੱਡਿਆ ਜਾਵੇ, ਬਿਨਾਂ ਟਾਈਮੋਂ ਹੀ ਮੰਨ ਲਓ ਇਹਨਾਂ ਨੂੰ ਪਾਇਆ ਜਾਵੇ, ਫੇਰ ਤਾਂ ਇਹਨਾਂ ਨੇ ਵੀ ਕੀ ਗੌਰ ਰੱਖਣੀ ਆ ਆਪਦੇ
ਇਹਨਾਂ ਦਾ ਪ੍ਰਜਨਨ ਆ ਜਿਹੜਾ ਵੀਰੇ, ਇਹਨਾਂ ਨੂੰ ਸਹੀ ਤਰੀਕੇ ਨਾਲ ਮਿਲੇ ਤਾਂ ਫਿਰ ਇਹ ਜਾਨਵਰ ਬਹੁਤ ਵਫਾਦਾਰ ਔਰ ਮੰਨ ਲਓ ਆਪਣਾ ਇਨਕਮ ਦਾ ਸਾਧਨ ਵਧੀਆ।
ਸਹੀ ਹੈ ਜੀ।
ਅੱਜ ਦੇ ਯੁੱਗ ਦੇ ਵਿੱਚ ਮੰਨ ਲਓ ਜੇ ਮੰਨ ਲਓ ਪੱਠ ਆ ਤਾਂ ਉਹ 50 ਰੁਪਏ ਕਿੱਲੇ ਦੇ ਖੜੀ ਵੱਧਦੀ ਹੈ। ਜੇ ਸੂਈ ਬੱਕਰੀ ਆ, ਦੋ ਬੱਚੇ ਆ ਮਗਰ, ਤਾਂ ਮੰਨ ਲਓ ਜਿੱਦਾਂ 2 ਕੁ ਮਹੀਨੇ ਦਾ ਬੱਚਾ, ਉਹ ਮੰਨ ਲਓ 5, 5,500 ਰੁਪਏ ਦਾ ਵਿਕ ਜਾਂਦਾ।
ਠੀਕ ਹੈ।
2 ਕੁ ਮਹੀਨੇ ਦਾ ਬੱਚਾ ਬੱਕਰੀ ਦਾ ਚੰਗੀ ਦਾ।
5, 5,500 ਦਾ ਵਿਕ ਜਾਂਦਾ।
ਹਾਂ, ਨਾਰਮਲੀ ਵਿਕ ਹੀ।
ਬੱਚੇ ਤਾਂ ਮੰਨ ਲਓ ਦੋ ਹੀ ਹੁੰਦੇ ਆ ਕਿ ਵੱਧ ਵੀ?
ਇਹ ਤਾਂ ਮੰਨ ਲਓ ਵੀਰੇ ਪਹਿਲਾ ਸੂਆ, ਪਹਿਲੇ ਸੂਏ ਤਾਂ ਮੰਨ ਲਓ ਤਕਰੀਬਨ ਜਿਹੜੀ ਪੱਠ ਆ ਉਹ ਇੱਕ ਸੂਆ ਹੀ, ਇੱਕ ਬੱਚਾ ਹੀ ਦਿੰਦੀ ਆ।
ਹਾਂਜੀ।
ਜਿੱਦਾਂ ਜਿੱਦਾਂ ਫਿਰ ਇਹਨਾਂ ਦਾ ਪ੍ਰਜਨਨ ਵਧੀ ਜਾਂਦਾ, ਉਦਾਂ ਮੰਨ ਲਓ ਦੋ ਬੱਚੇ ਵੀ ਦਿੰਦੀਆਂ, ਕਈ ਬੱਕਰੀਆਂ ਤਿੰਨ ਬੱਚੇ ਵੀ ਦਿੰਦੀਆਂ।
ਠੀਕ ਹੈ ਜੀ।
ਫਿਰ ਅੱਡੋ ਅੱਡ ਅਲੱਗ ਅਲੱਗ ਆ।
ਠੀਕ ਹੈ ਜੀ।
ਹੋਰ ਕੋਈ ਗੱਲਬਾਤ ਪੁੱਛਣੀ ਚਾਹੋ ਵੀਰੇ ਤਾਂ ਪੁੱਛ ਸਕਦੇ ਆ।
ਇਹ ਵੀਰੇ ਮੰਨ ਲਓ ਵੀ ਕੱਦ ਕਿੰਨਾ ਕੁ ਕਰ ਜਾਂਦੀਆਂ ਮੰਨ ਲਓ?
ਕੱਦ ਇਹ ਵੀਰੇ ਬੱਕਰੇ ਦੇ ਨਰ ਭਾਰਾ।
ਅੱਛਾ ਜੀ।
ਮਤਲਬ ਚੰਗੀ ਨਸਲ ਦਾ ਬੱਕਰਾ।
ਹਾਂਜੀ।
ਠੀਕ ਆ, ਜਿੱਦਾਂ ਇਹ ਆਹ ਬੱਕਰਾ ਹੁਣ ਇਹਦਾ ਦੇਖੋ ਤੁਸੀਂ ਕੰਨ, ਕੱਦ ਕਾਠ ਦੇਖੋ ਇਹਦਾ, ਤੇ ਮੰਨ ਲਓ ਫਿਰ ਉਹੋ ਜਿਹੇ ਬੱਚੇ ਦਾ ਹੋਊਗਾ ਨਾ।
ਅੱਛਾ।
ਜਿਹੋ ਜਿਹੀ ਜਿਹੋ ਜਿਹਾ ਬਰੀਡ ਦੇਵਾਂਗੇ ਆਪਾਂ, ਮੰਨ ਲਓ ਉਹੋ ਜਿਹਾ ਕੱਦ ਕਾਠ।
ਬਰੀਡ ਮੰਨ ਲਓ ਵੀ ਜਿਹੇ ਜਿਹਾ ਉਹੋ ਜਿਹਾ
ਬਾਕੀ ਖਾਦ ਖੁਰਾਕ ਤੇ ਜ਼ਿਆਦਾ ਡਿਪੈਂਡ ਕਰਦੀ ਹੈ ਚੀਜ਼।
ਹਾਂਜੀ। ਠੀਕ ਹੈ ਜੀ।
ਜੇ ਆਪਾਂ ਪਸ਼ੂ ਨੂੰ ਸੰਭਾਲਾਂਗੇ, ਉਹੋ ਜਿਹੀ ਖਾਦ ਖੁਰਾਕ ਪਾਵਾਂਗੇ, ਤਾਂ ਫਿਰ ਉਹ ਆਪਦਾ ਖੁਰਾਕ ਆ ਜਿਹੜੀ ਜ਼ਰੂਰ ਦੱਸੂਗੀ।
ਸਹੀ ਹੈ ਜੀ। ਲਓ ਵੀ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਕੋਈ ਸਿੱਖਣ ਵਾਲੀਆਂ ਚੀਜ਼ਾਂ ਹੀ ਬਾਈ ਨੇ ਦੱਸੀਆਂ ਵਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।